ਪੰਜਾਬ ਸਰਕਾਰ ਮੁਰਦਾਬਾਦ! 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 ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਾਪਸ ਲਓ। ਅੱਜ ਪੰਜਾਬ ਦੀ ਸਰਕਾਰ ਨੇ ਜੋ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ, ਉਸ ਦੇ ਵਿੱਚ ਜੋ ਵੈਟ ਦੇ ਵਿੱਚ ਇਹਨਾਂ ਨੇ ਵਾਧਾ ਕਰਕੇ ਜਨਤਾ ਦੀ ਜੇਬ ਤੇ ਬੋਝ ਪਾਇਆ, ਉਸ ਦੇ ਰੋਸ ਵਜੋਂ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ 7 ਕਿਲੋਵਾਟ ਤੱਕ ਜੋ ਬਿਜਲੀ ਦਾ 600 ਯੂਨਿਟ ਮਿਲਦੀ ਸੀ, ਉਸ ਤੇ ਜੋ ਸਬਸਿਡੀ ਸੀ ਉਹ ਵਾਪਸ ਲੈ ਲਈ ਇਹਨਾਂ ਨੇ। 61 ਪੈਸੇ ਪੈਟਰੋਲ ਦੇ ਉੱਤੇ, 92 ਪੈਸੇ ਡੀਜ਼ਲ ਦੇ ਉੱਤੇ ਇਹਨਾਂ ਨੇ ਵਧਾਇਆ, ਜਿਸ ਨਾਲ ਪੰਜਾਬ ਦੀ ਜਨਤਾ ਦੇ ਜੇਬ ਉੱਤੇ 150 ਕਰੋੜ ਰੁਪਈਆ ਪੈਟਰੋਲ ਤੋਂ ਤੇ 395 ਕਰੋੜ ਰੁਪਈਆ ਡੀਜ਼ਲ ਤੋਂ ਜੇਬ ਤੇ ਭਾਰੀ ਬੋਝ ਪਾਇਆ।
ਕੀ ਲੱਗਦਾ, ਖਜ਼ਾਨਾ ਖਾਲੀ ਹੈ, ਉਹਨੂੰ ਭਰਨ ਲਈ?
ਇਹੀ ਮਾਨ ਸਾਹਿਬ ਕਹਿੰਦੇ ਸੀ ਵੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਖਾਲੀ ਹਮੇਸ਼ਾ ਪੀਪਾ ਹੁੰਦਾ। ਪਰ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਜਨਤਾ ਤੇ ਬੋਝ ਪਾ ਕੇ ਜੋ ਮੁਫਤ ਰੋੜੀਆਂ ਵੰਡਣ ਦੇ ਵਾਅਦੇ ਕੀਤੇ ਆ, ਅੱਜ ਉਹ ਮੁਫਤ ਰੋੜੀਆਂ ਦੇ ਵਾਅਦਿਆਂ ਨੂੰ ਵੇਖਦੇ ਹੋਏ ਇਹ ਜਨਤਾ ਤੇ ਭਾਰੀ ਬੋਝ ਪਾ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ! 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 ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਾਪਸ ਲਓ। ਅੱਜ ਪੰਜਾਬ ਦੀ ਸਰਕਾਰ ਨੇ ਜੋ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ, ਉਸ ਦੇ ਵਿੱਚ ਜੋ ਵੈਟ ਦੇ ਵਿੱਚ ਇਹਨਾਂ ਨੇ ਵਾਧਾ ਕਰਕੇ ਜਨਤਾ ਦੀ ਜੇਬ ਤੇ ਬੋਝ ਪਾਇਆ, ਉਸ ਦੇ ਰੋਸ ਵਜੋਂ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ 7 ਕਿਲੋਵਾਟ ਤੱਕ ਜੋ ਬਿਜਲੀ ਦਾ 600 ਯੂਨਿਟ ਮਿਲਦੀ ਸੀ, ਉਸ ਤੇ ਜੋ ਸਬਸਿਡੀ ਸੀ ਉਹ ਵਾਪਸ ਲੈ ਲਈ ਇਹਨਾਂ ਨੇ। 61 ਪੈਸੇ ਪੈਟਰੋਲ ਦੇ ਉੱਤੇ, 92 ਪੈਸੇ ਡੀਜ਼ਲ ਦੇ ਉੱਤੇ ਇਹਨਾਂ ਨੇ ਵਧਾਇਆ, ਜਿਸ ਨਾਲ ਪੰਜਾਬ ਦੀ ਜਨਤਾ ਦੇ ਜੇਬ ਉੱਤੇ 150 ਕਰੋੜ ਰੁਪਈਆ ਪੈਟਰੋਲ ਤੋਂ ਤੇ 395 ਕਰੋੜ ਰੁਪਈਆ ਡੀਜ਼ਲ ਤੋਂ ਜੇਬ ਤੇ ਭਾਰੀ ਬੋਝ ਪਾਇਆ।
ਕੀ ਲੱਗਦਾ, ਖਜ਼ਾਨਾ ਖਾਲੀ ਹੈ, ਉਹਨੂੰ ਭਰਨ ਲਈ?
ਇਹੀ ਮਾਨ ਸਾਹਿਬ ਕਹਿੰਦੇ ਸੀ ਵੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਖਾਲੀ ਹਮੇਸ਼ਾ ਪੀਪਾ ਹੁੰਦਾ। ਪਰ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਜਨਤਾ ਤੇ ਬੋਝ ਪਾ ਕੇ ਜੋ ਮੁਫਤ ਰੋੜੀਆਂ ਵੰਡਣ ਦੇ ਵਾਅਦੇ ਕੀਤੇ ਆ, ਅੱਜ ਉਹ ਮੁਫਤ ਰੋੜੀਆਂ ਦੇ ਵਾਅਦਿਆਂ ਨੂੰ ਵੇਖਦੇ ਹੋਏ ਇਹ ਜਨਤਾ ਤੇ ਭਾਰੀ ਬੋਝ ਪਾ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਾਪਸ ਲਓ। ਅੱਜ ਪੰਜਾਬ ਦੀ ਸਰਕਾਰ ਨੇ ਜੋ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ, ਉਸ ਦੇ ਵਿੱਚ ਜੋ ਵੈਟ ਦੇ ਵਿੱਚ ਇਹਨਾਂ ਨੇ ਵਾਧਾ ਕਰਕੇ ਜਨਤਾ ਦੀ ਜੇਬ ਤੇ ਬੋਝ ਪਾਇਆ, ਉਸ ਦੇ ਰੋਸ ਵਜੋਂ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ 7 ਕਿਲੋਵਾਟ ਤੱਕ ਜੋ ਬਿਜਲੀ ਦਾ 600 ਯੂਨਿਟ ਮਿਲਦੀ ਸੀ, ਉਸ ਤੇ ਜੋ ਸਬਸਿਡੀ ਸੀ ਉਹ ਵਾਪਸ ਲੈ ਲਈ ਇਹਨਾਂ ਨੇ। 61 ਪੈਸੇ ਪੈਟਰੋਲ ਦੇ ਉੱਤੇ, 92 ਪੈਸੇ ਡੀਜ਼ਲ ਦੇ ਉੱਤੇ ਇਹਨਾਂ ਨੇ ਵਧਾਇਆ, ਜਿਸ ਨਾਲ ਪੰਜਾਬ ਦੀ ਜਨਤਾ ਦੇ ਜੇਬ ਉੱਤੇ 150 ਕਰੋੜ ਰੁਪਈਆ ਪੈਟਰੋਲ ਤੋਂ ਤੇ 395 ਕਰੋੜ ਰੁਪਈਆ ਡੀਜ਼ਲ ਤੋਂ ਜੇਬ ਤੇ ਭਾਰੀ ਬੋਝ ਪਾਇਆ।
ਕੀ ਲੱਗਦਾ, ਖਜ਼ਾਨਾ ਖਾਲੀ ਹੈ, ਉਹਨੂੰ ਭਰਨ ਲਈ?
ਇਹੀ ਮਾਨ ਸਾਹਿਬ ਕਹਿੰਦੇ ਸੀ ਵੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਖਾਲੀ ਹਮੇਸ਼ਾ ਪੀਪਾ ਹੁੰਦਾ। ਪਰ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਜਨਤਾ ਤੇ ਬੋਝ ਪਾ ਕੇ ਜੋ ਮੁਫਤ ਰੋੜੀਆਂ ਵੰਡਣ ਦੇ ਵਾਅਦੇ ਕੀਤੇ ਆ, ਅੱਜ ਉਹ ਮੁਫਤ ਰੋੜੀਆਂ ਦੇ ਵਾਅਦਿਆਂ ਨੂੰ ਵੇਖਦੇ ਹੋਏ ਇਹ ਜਨਤਾ ਤੇ ਭਾਰੀ ਬੋਝ ਪਾ ਰਹੇ ਆ।